ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸੇ ਛੰਤਾ ਮਹੱਲਾ ਚੌਥਾ ਘਰ ਪਹਿਲਾ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਹਰ ਜਿਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ ਸਤਿਗੁਰ ਮਿਲੇ ਸੁਭਾਈ ਸਹਜ ਗੁਣ ਗਾਈਐ ਜੀਉ ਹਰ ਜਿਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ ਸਤਿਗੁਰ ਵਿਲਾਸੁ ਭਾਇ ਸਹਜ ਗੁਣ ਗਾਇਐ ਕੀਓ ਗੁਣ ਗਾਇਐ ਵਿਗਸੈ ਸਦਾ ਅਨ ਦਿਨ ਜਾ ਆਪ ਸਾਚੇ ਭਾਵੈ ਅਹੰਕਾਰ ਹਉ ਮੈਂ ਤਜੈ ਮਾਇਆ ਸਹਜ ਨਾਮ ਸਮਾਵੈ ਆਪ ਕਰਤਾ ਕਰੇ ਸੋਈ ਆਪ ਦੇਤਾ ਪਾਈਐ ਹਰ ਜੀਉ ਕਿਰਪਾ ਕਰੇ ਤਾ ਨਾਮ ਤੇ ਆਈਐ ਜੀਉ ਅੰਦਰ ਸਾਚਾ ਨੇਹ ਪੂਰੇ ਸਤ ਗੁਰੈ ਜੀਉ ਹਾਥ ਤੇ ਸੇਵੀ ਦਿਨ ਰਾਤ ਮੈਂ ਕਦੇ ਨਾ ਬੀਸਰੈ ਜੀਉ ਦੇ ਨਾਮ ਇਸਾਰੇ ਆਨ ਦਿਨ ਸਮਾਰੇ ਜਾ ਨਾਮੁ ਲਈ ਤਾ ਜੀਵਾ ਸ੍ਰਾਵਣੀ ਸੁਣੀ ਤਾ ਇਹੋ ਮਨ ਤ੍ਰਿਪਤਾ ਗੁਰਮੁਖ ਅੰਮ੍ਰਿਤ ਪੀਵਾ ਨਦਰ ਕਰੇ ਤਾ ਸਤਗੁਰ ਮੀਲੇ ਆਨੰਦੈ ਲਗ ਬੇਗ ਬੁਧ ਵਿਚਰਾ ਸਾਚਾ ਨੇਹੂ ਪੂਰੇ ਸਤਿਗੁਰੂ ਸਾਧ ਸੰਗਤ ਮਿਲ ਬੜਾ ਭਾਗ ਤਾ ਹਰ ਰਸ ਆਵੈ ਜਿਉ ਆਂੰਦਨ ਰਹਿ ਲਿਵ ਲਾਇ ਤਾ ਸਹਿਜ ਸਮਾਵੈ ਜਿਉ ਸਹਿਜ ਸਮਾਵੈ ਤਾ ਹਰ ਮਨ ਭਾਵੈ ਸਦਾ ਆਤੀਤ ਬੈਰਾਗੀ ਹਰਤਾ ਪਾਤ ਸੋਭਾ ਜਗ ਅੰਤਰ RAM ਨਾਮ ਲਿਵ ਲਾਗੀ ਹਰਖ ਸੋਭ ਦੁਹਾਂ ਤੇ ਮੁਕਤਾ ਜੋ ਪ੍ਰਾਪ ਕਰੇ ਸੋ ਭਾਵੈ ਸਤ ਸੰਗਤ ਮਿਲਐ ਬੜ ਭਾਗ ਆ ਹਰ ਰਸ ਆਵੈ ਜੀਓ ਤੁਝਾ ਭਾਇ ਦੁਖ ਹੋਏ ਮਨ ਮੁਕ ਜਮ ਜੋਹਿਆ ਜੀਓ ਹਾਈ ਹਾਈ ਕਰੇ ਜਨ ਰਾਤ ਮਾਇਆ ਤੁਖ ਮੁਹ ਮੇਰੀ ਕਰਤ ਵਿਹਾਵੈ ਜੋ ਪ੍ਰਭ ਦੇਤ ਸਚੇਤੈ ਨਾਹੀ ਅੰਤ ਗਇਆ ਪਛਤਾਵੈ ਬਿਨ ਨਾਮੈ ਕੋ ਸਾਥ ਨ ਚਾਲੈ ਪੁੱਤਰ ਕਲਤਰ ਮਾਇਆ ਧੋਹਿਆ ਦੂਜਾ ਮਹਿਲ ਹਰ ਪਾਇਆ ਜੀਉ ਸਦਾ ਰਹੈ ਕਰ ਜੋੜਾ ਬ੍ਰਹਮਣੁ ਪਾਇਆ ਜੀਉ ਬ੍ਰਹਮਣ ਭਾਵੇਂ ਤਾ ਹੁਕਮ ਸਮਾਵੇ ਹੁਕਮ ਮਨ ਸੁਖ ਪਾਇਆ ਅੰਧਨ ਜਪ ਕਰਹਿ ਦਿਨ ਰਾਤੀ ਸਹਿਜ ਨਾਮ ਧਿਆਇਆ ਨਾਮੋ ਨਾਮ ਵਡਿਆਈ ਨਾਨਕ ਨਾਮ ਮਨ ਭਾਵੇ ਕਰ ਕਿਰਪਾ ਲਿਹੁ ਮਿਲਾਏ ਮਹਲ ਹਰ ਪਾਵੇ ਜੀਉ ਨਾਮੁ ਨਾਮ ਮਿਲੀ ਵਡਿਆਈ ਨਾਨਕ ਨਾਮ ਮਨ ਭਾਵੇ ਕਰ ਕਿਰਪਾ ਲਿਹੁ